ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਬੂਰੀਆਂ ਆ ਗਈਆਂ ਵੀਰਿਓ, ਚੰਗੀਆਂ ਝੋਟੀਆਂ ਆ ਗਈਆਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਵੀਡੀਓ ਐਂਡ ਤੇ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਮੇਰਾ ਭਰਾ, ਠੀਕ ਠਾਕ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ। ਬਾਕੀ ਮੇਰਾ ਪਿੰਡ ਸ਼ਿਕਾਰ ਮਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਕਿਦਾਂ ਹਰੇਕ ਵੀਡੀਓ 'ਚ ਆਪਣੇ ਕੋਲੇ ਰੇਟ ਜਾਇਜ਼ ਹੁੰਦੇ ਸੀਗੇ ਹਨਾ? ਤਾਂ
ਚਾਚਾ ਮੋਟਰ ਬੰਦ ਕਰਦੀ। ਹਾਂਜੀ ਹਾਂਜੀ। ਰੇਟ ਆਪਣੇ ਕੋਲ ਭਾਜੀ, ਤੁਸੀਂ ਵੀ ਵੀਡੀਓ ਪਾ ਕੇ ਗਏ ਸੀ ਤੇ ਕਈ ਵੀਰ ਭਰਾ ਬੜਾ ਖਰਾਬ ਕਰਦੇ ਆ ਤੇ ਸਾਈ ਪਵਾ ਕੇ ਮਗਰੋਂ ਫੋਨ ਨਹੀਂ ਚੁੱਕਦੇ, ਪਰ ਜਿੰਨੇ ਮੇਰੇ ਵੀਰ ਨੇ ਲੈਣੀ ਉਹ ਸਾਈ ਪਾਇਆ ਕਰੋ।
ਬਿਲਕੁਲ। ਹਾਂਜੀ।
ਇੱਕ ਝੋਟੀ ਛੱਡੀ ਹੁੰਦੀ ਆ, 3 ਨੰਬਰ ਦੀ ਸਾਈ ਪਾਈ ਤੇ ਮਗਰੋਂ ਫੋਨ ਨਹੀਂ ਕੀਤਾ 500 ਰੁਪਈਆ।
ਪਸ਼ੂ ਉਹ ਹਨਾ?
ਤੇ ਜਿੰਨੇ ਲੈਣੀ ਮੇਰਾ ਵੀਰ ਉਹ ਸਾਈ ਪਾਇਆ ਕਰੋ, ਬਾਕੀ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ। ਸਾਈ ਪਾਇਆ ਕਰੋ। ਬਿਲਕੁਲ।
ਮਿੰਟ ਤੋਂ ਘੰਟੇ ਤੋਂ ਪਹਿਲਾਂ ਪੂਰੀਆਂ ਮਾਈਆਂ ਦਾ ਹੱਦ ਹੋ ਗਈ ਫੋਨ ਆਉਣ ਦਾ।
ਠੀਕ ਹੈ ਜੀ। ਉਹ ਤੁਸੀਂ ਫੋਨ ਨਹੀਂ ਯਾਰ ਚੁੱਕਦੇ ਹੀ, ਵੀਰਾਂ ਦਾ ਫੋਨ ਆਇਆ ਵੀਰੇ, ਫੋਨ ਨਹੀਂ ਚੁੱਕਦੇ ਪਏ, ਨੰਬਰ ਸਹੀ ਦਿੱਤਾ ਤੁਸੀਂ।
ਹਾਂਜੀ ਹਾਂਜੀ।
ਮੈਂ ਕਿਹਾ ਨੰਬਰ ਤਾਂ ਸਹੀ ਆ ਵੀਰੇ।
ਮੈਂ ਉਹ ਯਾਰ ਮਾਲ ਵੇਖ ਗਿਆ ਜ਼ਿਆਦਾ ਹੀ ਫੋਨ, ਬਹੁਤ ਜ਼ਿਆਦਾ ਹੀ ਫੋਨ, ਰਾਤ ਦਿਨ ਰਾਤ ਦਿਨ ਆਏ ਟਿਕਾ ਆਈ ਫੋਨ ਆਈ ਜਾਂਦੇ।
ਠੀਕ ਹੈ। ਝੋਟੀਆਂ ਚੰਗੀਆਂ ਹੀ ਵੀਰੇ,
ਰੇਟ ਵੀ ਜਾਇਜ਼ ਆ, ਤੀਜੇ ਤੀਜੇ ਥਾਂ ਵੇਖੀਆਂ ਜਾ ਕੇ।
ਆ ਰੇਟ ਜਾਇਜ਼ ਹੀ ਗਿਆ।
ਹਾਂਜੀ ਹਾਂਜੀ
ਤਾਂ ਝੋਟੀਆਂ ਵੱਡੀਆਂ ਸੀਗੀਆਂ, ਰੇਟ ਜਾਇਜ਼ ਹੀ ਵੀਰ ਜੀ। ਇੱਕ ਤਾਂ ਪਸ਼ੂ ਜਲਦੀ ਵਿਕਦਾ ਜੀ। ਤਾਂ ਬਾਕੀ ਬੂਰੀਆਂ ਦੀ ਡਿਮਾਂਡ ਜਿੰਨਾ ਵੀਰਾਂ ਦੀ ਹੁੰਦੀ ਹੈ ਹਨਾ। ਇੱਕ ਵੀਰੇ ਪਸ਼ੂ ਸਾਫ ਸੁਥਰਾ ਹੁੰਦਾ ਤਾਂ ਇੱਕ ਰੇਟ ਜਾਇਜ਼ ਹੁੰਦਾ, ਤਾਂ ਜੋ ਵਪਾਰੀ ਵੀਰ ਖਰੀਦ ਕਰਦੇ ਆ ਹਨਾ ਜੀ, ਤਾਂ ਵੀਰ ਜੀ ਪਸ਼ੂ ਜਲਦੀ ਵਿਕਦਾ ਜੀ।
ਹਾਂਜੀ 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 ਹਾਂਜੀ
ਤਾਂ ਅੱਜ ਹੀ ਵੀਰੇ ਆ ਗਈਆਂ ਬੂਰੀਆਂ ਹਨਾ, ਸੂਈਆਂ ਸਵਾਈਆਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਠੀਕ ਹੈ।
ਹਾਂ, ਵੀਡੀਓ ਬਣਾਉਂਦਾ ਕਰਤਾ ਜੀ।
ਤਾਂ ਵੀਰੇ ਪਹਿਲੇ ਨੰਬਰ ਤੇ ਆ ਗਈ ਬੂਰੀ ਝੋਟੀ ਫਿਰ।
ਇਹ ਪਿਓਰ ਬੂਰੀ, ਪਿਓਰ ਬੂਰੀ ਜਿਹਨੂੰ ਉਹਦੇ ਤਿਲਾਂ ਵਾਲੀ, ਕੱਲ ਦੀ ਸੂਈ ਆ।
ਹਾਂਜੀ। ਤਿਲਾਂ ਵਾਲੀ ਆ ਗਈ। ਹਾਂਜੀ।
ਬੌਲੇ ਤੋਂ 7-8 ਕਿਲੋ ਤੋਂ 9 ਕਿਲੋ ਤੋਂ ਸਟਾਰਟਿੰਗ ਹੋਏਗੀ। ਚਵਾਈ ਇੱਕ ਨੰਬਰ ਉੱਥੇ ਲਈ ਕੱਲ 4 ਕਿਲੋ ਚੋਈ, ਰਾਤੀ ਚੋਈ 3-4 ਕਿਲੋ, ਪਰ ਬਹੁਤ ਥਣ ਲੇਵੇ ਵਾਲੀ ਝੋਟੀ ਆ, ਚੈੱਕ ਕਰਾ ਮੇਰਾ।
ਅੱਛਾ, ਬੋਲਾ। ਹਾਂਜੀ ਹਾਂਜੀ। ਬੱਚਾ ਕੀ ਪਾ ਲਿਆ ਇਹਨੇ ਵੀਰੇ?
ਮਗਰ ਕੱਟੀ ਆ ਗਈ ਜੋ ਐ ਨਾੜੂ ਦਿੱਤਾ, ਝਾਤੀ ਮਰਵਾ ਦੋ।
ਮਗਰ ਕੱਟੀ ਆ ਗਈ ਆ। ਠੀਕ ਹੈ। ਤਾਂ ਵੇਖੋ ਵੀਰੇ, ਉਹ ਚੰਗੀ ਝੋਟੀ ਆ ਗਈ ਵੀਰੇ ਕੋਲੇ, ਤਾਜੀ ਸੂਈ ਆ, ਤਿਲਾਂ ਵਾਲੀ ਬੂਰੀ ਆ ਗਈ ਆ। ਸੂਆ ਵੀਰੇ?
ਸੂਆ ਵੀ ਦੂਜਾ ਸੂਆ, ਪਹਿਲਣ ਝੋਟੀ ਨੇ 10 ਕਿਲੋ ਦੁੱਧ ਚਵਾਇਆ ਵਾ।
ਕਿਆ ਬਾਤ ਹੈ।
ਐਰਕਾ ਝੋਟੀ ਜਾਵੇ ਚਵਾਈ ਚ ਵੀ ਦੁੱਧ 12 ਕਿਲੋ ਝੋਟੀ ਚਵਾ ਜਾਏਗੀ।
ਤਾਂ ਵੇਖੋ ਵੀਰੇ, ਉਹ ਲੇਵਾ ਚੈੱਕ ਕਰ ਲਿਓ, ਤਿਲਾਂ ਵਾਲੀ ਬੂਰੀ ਆ ਗਈ ਆ, ਵਜਨਦਾਰ ਆ, ਐ ਚਗਾਠਾ ਜਗੂਠਾ ਲੱਗਿਆ, ਨੋਕ ਵਾਲਾ ਥਣ ਆ ਗਿਆ।
ਬੜੀ ਠੰਡੀ ਇਹਦੇ, ਜਿੰਨੇ ਨਹੀਂ ਵੀ ਜਾ ਸਕਦੀ ਉਹ ਵੀ ਸਿੱਖ ਲੇਗਾ।
ਬਹੁਤ ਚੰਗੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਤਾਂ ਬੱਚਾ ਵੀ ਮਗਰ ਕੱਟੀ ਆ ਗਈ ਆ ਜੀ।
ਮਗਰ ਕੱਟੀ ਆ ਗਈ ਜੋ।
ਤਾਂ ਵੇਖੋ ਵੀਰੇ, ਚੈੱਕ ਕਰ ਲਓ, ਜਿਨ੍ਹਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਬੂਰੀ ਤਿਲਾਂ ਵਾਲੀ, ਤਾਂ ਚਵਾ ਇੱਕ ਨੰਬਰ ਲੱਗਿਆ, ਥਣ ਦੱਸੀ ਜਾਂਦਾ ਜੀ। ਤਾਂ ਲੇਵਾ ਵੇਖੋ, ਬਹੁਤ ਚੰਗੀ ਝੋਟੀ ਆ ਜੀ।
ਕੁਲਜਿੰਦਰ, ਚਵਾਈ ਇੱਕ ਨੰਬਰ, ਬਿਲਕੁਲ ਰੂੰ ਵਰਗੀ ਆ ਮੇਰਾ ਵੀਰ।
ਵਿੱਥ ਵਿੱਥ ਤੇ ਥਣ ਆ ਗਿਆ।
ਝੋਟੀ ਵੀਡੀਓ ਭਾਵੇਂ ਲੰਮੀ ਹੋ ਜੇ 2 ਮਿੰਟ।
ਕੀ ਬਾਤ ਹੈ ਜੀ। ਵੇਖੋ ਵੀਰੇ, ਸਿਰਾ ਚਵਾ ਲੱਗਿਆ ਜੀ।
ਐਡੀ ਠੰਡੀ ਕਰਮਾਂ ਵਾਲੀ ਵੇ।
ਵੇਖੋ ਵੀਰੇ,
ਅਜੇ ਪਸਮਾ ਨਹੀਂ ਝੋਟੀ ਨੂੰ ਲੱਗਾ, ਜਦੋਂ ਪਸਮਾ ਲੱਗ ਜਾਂਦਾ ਨਾ ਫਿਰ ਕਿਤੇ ਵੱਖਰੀ ਗੱਲ ਕਰ ਦਿੰਦੀ।
ਬਹੁਤ ਹੀ ਚੰਗੀ ਝੋਟੀ ਆ ਜੀ। ਵੇਖੋ ਵੀਰੇ,
ਇੱਥੇ ਵੇਖ ਲੈ ਝੋਟੀ ਦਾ ਲੇਵਾ ਚੈੱਕ ਕਰਾ ਦੇ,
ਤਾਂ ਇੱਕ ਨੰਬਰ ਵੀਰਿਓ ਚਵਾ ਗਿਆ, ਲੇਵਾ ਚੈੱਕ ਕਰ ਲਓ ਝੋਟੀ ਦਾ।
ਬਾਕੀ ਖੁੱਡਾ ਵੇ।
ਬਿਲਕੁਲ ਬਹੁਤ ਹੀ ਸ਼ਾਨਦਾਰ ਝੋਟੀ ਆ ਵੀਰੇ, ਚੈੱਕ ਕਰੋ, ਚਵਾ ਇੱਕ ਨੰਬਰ ਲੱਗਿਆ। ਤਾਂ ਵੀਰੇ
ਅਜੇ ਝੋਟੀ ਪਸਮਾ ਮੈਂ ਹੁਣ ਲਵਾ ਹੀ ਲਾ ਕੇ, ਅਜੇ ਪਸਮਾ ਨਹੀਂ ਝੋਟੀ ਦਾ ਆਇਆ, ਜਦੋਂ ਪਸਮਾ ਲੱਗ ਜਾਂਦਾ ਨਾ ਫਿਰ ਤਾਂ ਅੰਤ ਹੀ ਤੋੜ ਦਿੰਦੀ ਹੈ ਤੇ
ਹਾਂਜੀ, ਝੋਟੀ ਬਹੁਤ ਚੰਗੀ ਹੈ ਜੀ।
ਠੰਡੀ ਸੀਲ ਕਿਤੇ ਉਹ ਨਹੀਂ, ਫਿਰ ਬਾਕੀ ਗੱਲਾਂ ਨਹੀਂ ਇਹਦੇ 'ਚ ਕੋਈ।
ਠੀਕ ਹੈ, ਤੇ ਕੱਟੀ ਵੀ ਚੰਗੇ ਸੀਮਨ ਦੀ ਆ ਗਈ ਹੈ ਨਾ ਜੀ, ਕਾਲੀ ਕੱਟੀ ਵਾਲੀ ਇਹਨੇ।
ਹਾਂ,
ਇਹ ਬੂਰੀਆਂ ਪਿਛਲੀ ਵੀਡੀਓ ਬੂਰੀਆਂ ਬਹੁਤ ਟੌਪ ਕਲਾਸ ਸੀ, ਉਹ ਵੀ ਝੋਟੀਆਂ ਕਿੱਥੋਂ ਲਿਆਉਂਦੇ ਕੱਢ ਕੱਢ?
ਬੂਰੀਆਂ ਉਹ ਵੀ ਚੰਗੀ ਤੇ ਬੂਰੀ ਇਹ ਵੀ ਬੂਰੀ ਹੋਰ ਇੱਕ ਹਰ ਵੀਡੀਓ ਪਾਵਾਂ ਕਰਾਂਗੇ ਇੱਕ ਅੱਧੀ ਹੁਣ।
ਬਾਰਡਰ ਏਰੀਆ ਵੱਲੋਂ ਲੈ ਕੇ ਆਉਂਦੇ ਹਨਾ।
ਹਾਂ,
ਤਾਂ ਬੂਰੀਆਂ ਦੀ ਇੱਕ ਤਾਂ ਚਵਾ ਚੰਗਾ ਮੰਨਿਆ ਜਾਂਦਾ, ਇੱਕ ਲੰਮਾ ਟਾਈਮ ਕਹਿੰਦੇ ਦੁੱਧ ਦਿੰਦਾ ਪਸ਼ੂ।
ਬਹੁਤ ਚੰਗੀ ਬੂਰੀ ਜਿਹਨੂੰ ਬਹੁਤ ਚੰਗੀ। ਪਹਿਲਾਂ ਕੱਟੀ ਨੇ 10 ਕਿਲੋ ਦੁੱਧ ਚੋਇਆ, ਬੰਦੇ ਨੂੰ ਬੜੇ ਗਰੰਟੀ ਨਾਲ ਭੇਜੀ ਨਾ ਜਾ, 10 ਕਿਲੋ ਦੁੱਧ ਮੇਰੀ ਕੱਟੀ ਪਹਿਲਾਂ ਨੇ ਚੋਇਆ ਹੈ।
ਬਿਲਕੁਲ ਦੱਸੀ ਜਾਂਦੀ ਆ, ਪਿੱਠ ਪੁੱਠ ਦੱਸੀ ਜਾਂਦੀ ਝੋਟੀ ਦੀ। ਠੀਕ ਹੈ ਜੀ,
ਆਹ ਥੋੜੇ ਵਾਲ ਜੇ ਕੱਟੇ ਬੁਰੀ ਲੱਗਦੀ, ਵੇਖੋ ਵਾਲ ਜਿੱਦਣ ਆ ਗਏ ਕੱਟੇ, ਉਹ ਬਹੁਤ ਇਹ ਪਸਮਾ ਫੜਿਆ, ਵੇਖੋ ਥਾਣੋਂ ਕੱਢਿਆ, ਵੇਖੋ ਵੇਖੋ ਵੇਖੋ
ਬਹੁਤ ਚੰਗੀ ਝੋਟੀ ਹੈ ਵੀਰੇ। ਵੇਖੋ ਵੀਰੇ ਚਵਾ
ਵੇਖੋ
ਬਹੁਤ ਹੀ ਜ਼ਿਆਦਾ ਚੰਗਾ ਚਵਾ, ਤੋਰ ਦਿਓ ਇੱਕ ਵਾਰੀ ਮਾੜੀ ਜਿਹੀ। ਤਾਂ ਵੇਖੋ ਵੀਰੇ, ਇੱਕ ਨੰਬਰ ਚਵਾ ਲੱਗਿਆ, ਪਲੀ ਜੁੜੀ ਆ ਤੇ ਤਿਲਾਂ ਵਾਲੀ ਬੂਰੀ ਆ। ਬਾਕੀ ਚੈੱਕ ਕਰ ਲਓ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਪਸ਼ੂ ਦੀ।
ਇਹ ਥਾਣ ਇਹ ਬਣਾ ਲੈ ਬਾਹਰ ਨਹੀਂ ਵੇਖ ਝੋਟੀ ਦੇ, ਇਹਨੇ ਕੱਢਣਾ ਹੀ ਦੁੱਧ।
ਕੀ ਬਾਤ ਹੈ, ਬਹੁਤ ਹੀ ਪਿਆਰਾ ਥਣ ਕੱਢਿਆ ਪਸਮ ਕੇ।
ਇਹ ਖੁੱਡਾ ਝੋਟੀ ਦਾ ਕਿੱਡਾ।
ਬਿਲਕੁਲ, ਬਾਕੀ ਪਤਲਾ ਚੰਮ ਆ ਗਿਆ ਹਨਾ ਜੀ।
ਹਾਂ
ਤਾਂ ਵੀਰ ਜੀ ਝੋਟੀ ਦੇ
ਕੁਲਜਿੰਦਰ, ਮੁੱਲ ਕਰਨੇ ਜਾਇਜ਼ ਹਨਾ, ਮੁੱਲ ਕਰਨੇ ਜਾਇਜ਼।
ਹਾਂਜੀ,
ਵੱਡੀਆਂ ਝੋਟੀਆਂ ਵੀ ਹੈਗੀਆਂ ਮਗਰ ਤੇ ਛੋਟੀਆਂ ਵੀ ਹੈਗੀਆਂ।
ਠੀਕ ਹੈ ਜੀ,
ਮੁੱਲ ਕਰਨ ਨੂੰ ਭਾਵੇਂ ਕਰ ਲਈਏ ਝੋਟੀ ਦਾ ਲੱਖ 95 90, 88 ਦੀ ਦੇ ਦਈਏ,
ਹਾਂ ਹਾਂਜੀ ਠੀਕ ਹੈ, ਜਾਣ ਦਿਓ, ਛੋੜ ਵਿੱਚੋਂ ਕਰ ਦਿਓ ਹਨਾ।
1000 ਛੋੜ, 87,000 ਦੀ ਝੋਟੀ ਦੇ ਦਈਏ।
87 ਦੀ।
ਹਾਂ,
ਤਾਂ ਵੇਖੋ ਵੀਰੇ 87,000 ਦੀ ਝੋਟੀ, ਐ ਚੰਗਾ ਸਪੈਸ਼ਲ ਥਣ ਲੱਗਿਆ,
ਮਿਲਣੀ ਨਹੀਂ ਜੋ ਕਿਤੇ, ਭਾਅ ਨਾ ਵੱਜੀ ਤੇ ਭਾਅ ਨਾ ਹੀ ਪਾਤੀ ਜੋ, ਠੀਕ ਹੈ ਨਾ?
ਬਹੁਤ ਚੰਗੀ ਝੋਟੀ ਆ ਵੀਰੇ। ਹਾਂ ਨਾ 87,000 ਦੀ, ਕਿਆ ਬਾਤ ਆ।
ਹਾਂ ਹਾਂ ਨਾ 87,000।
ਵੇਖੋ ਵੀਰੇ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਇੱਕ ਹੋਰ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ ਝੋਟੀ ਨੂੰ, ਕਿਉਂਕਿ ਚਵਾ ਇੱਕ ਨੰਬਰ ਲੱਗਿਆ, ਥਣ ਸਪੈਸ਼ਲ ਲੱਗਿਆ, ਤਾਂ ਮਗਰ ਵੀ ਕੱਟੀ ਆ ਗਈ ਆ, ਸੋਹਣੀ ਝੋਟੀ ਆ।
ਹਾਂ ਹਾਂ,
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਦੂਜੇ ਸੂਏ ਝੋਟੀ ਸੂਈ ਆ, 7 ਤੋਂ 8 ਕਿਲੋ ਬੌਲੀ ਹੋਏਗੀ।
ਠੀਕ ਹੈ ਜੀ, 7 ਤੋਂ 8 ਕਿਲੋ ਬੋਲਾ ਹੈ।
ਮਗਰ ਕੱਟੀ ਆ ਸੂਈ ਨੂੰ ਅੱਜ ਕੋਈ 6-7 ਦਿਨਾਂ ਦਾ ਸੂਆ, ਜੋ ਮਗਰ ਕੱਟੀ ਆ ਕਿ ਚਵਾਈ ਇੱਕ ਨੰਬਰ ਵਾ।
ਠੀਕ ਹੈ ਜੀ, ਕੱਟੀ ਹੈਗੀ ਮਗਰ। ਠੀਕ ਹੈ ਜੀ, ਖੋਲੋ।
ਹਾਂ,
ਤਾਂ ਵੇਖੋ ਵੀਰੇ, ਕੱਟੀ ਮਗਰ ਆ ਗਈ ਆ, ਤਾਂ ਚਵਾ ਇੱਕ ਨੰਬਰ ਲੱਗਿਆ। ਚੈੱਕ ਕਰ ਲਓ ਥਣ ਦੀ ਕੁਆਲਿਟੀ ਲੇਵੇ ਦੀ, ਕੀ ਬਾਤ ਹੈ। ਸਫਾਈਆਂ ਚੈੱਕ ਕਰੋ ਲੇਵੇ ਦੀਆਂ ਵੀਰੇ।
ਇਹ ਉਹ ਇਹਦੀ ਕੱਟੀ ਹੈ।
ਆਹ ਕੱਟੀ ਆ ਗਈ ਹੈ।
ਹਾਂਜੀ।
ਠੀਕ ਹੈ ਜੀ, ਸੋਹਣੀ ਝੋਟੀ ਆ, ਲੈ ਆਓ ਜੀ। ਤਾਂ ਵੇਖੋ ਵੀਰੇ, ਬਹੁਤ ਚੰਗੀ ਝੋਟੀ ਆ, ਸਫਾਈਆਂ ਲੇਵੇ ਦੀਆਂ, ਮਗਰ ਵੀ ਕੱਟੀ ਜੋ। ਲੈ ਆਓ ਜੀ। ਤਾਂ ਵੀਰ ਜੀ, ਕਿੰਨਾ ਦੁੱਧ ਹੋਣਾ ਇਹਦੇ ਥੱਲੇ?
ਦੁੱਧ ਕੋਈ 7 ਤੋਂ 8 ਕਿਲੋ ਪੱਕਾ ਹੋਏਗਾ ਤਿਆਰ।
ਠੀਕ ਹੈ ਜੀ।
7 ਕਿਲੋ ਲਾਲੇ ਕੋਈ ਆ।
ਕਿੱਦਾਂ ਵੀਰ ਜੀ, ਵੰਡਾ ਵੰਡਾ ਖਾ ਕੇ ਦੁੱਧ ਦਾ ਕਰ ਜੂ ਫਿਰ ਇਹ ਤਾਂ ਤਾਜੀ ਹੈ ਨਾ?
ਦੁੱਧ ਝੋਟੀ 10 ਕਿਲੋ ਆ ਜਾਏਗੀ, 9-10 ਕਿਲੋ ਝੋਟੀ, ਭਾਅ ਵੀ ਨਿਕਲ ਜੇ ਅੱਜ ਦਾ।
ਜੈ ਜੀ।
ਬਿਲਕੁਲ।
ਵੇਖੋ ਵੀਰੇ, ਚੰਗੀ ਝੋਟੀ ਆ, ਲੇਵਾ ਚੈੱਕ ਕਰ ਲਓ, ਸਫਾਈਆਂ, ਕੀ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ ਜੀ।
ਹਾਂ,
ਵੇਖੋ ਵੀਰੇ ਫੇਸ ਕੁਆਲਿਟੀ,
ਤੇਰਾ ਕਿਹੜਾ
ਮਗਰ ਵੀ ਕੱਟੀ ਆ ਗਈ ਜੋ।
ਓਕੇ ਜੀ। ਬਹੁਤ ਚੰਗੀ ਝੋਟੀ, ਬਹੁਤ ਚੰਗੀ ਆ ਚੁਆਈ, ਇੱਕ ਨੰਬਰ। ਜਨਾਨੀ ਚੋਏ, ਬੰਦਾ ਚੋਏ, ਰੂਹ ਵਾਂਗੂ ਪੋਲੀ ਹੋਏ।
ਇੱਕ ਨੰਬਰ ਚ ਵਾ।
ਵੇਖ ਝੋਟੀ, ਬਾਕੀ ਪੂਰਾ ਲੇਵਾ ਦੇਖੋ।
ਵੇਖੋ ਵੀਰੇ, ਚੈੱਕ ਕਰ ਲਿਓ, ਸਫਾਈਆਂ ਬਹੁਤ ਨੇ ਲੇਵੇ ਦੀਆਂ,
ਬਹੁਤ ਸਫਾਈ।
ਕੀ ਬਾਤ ਹੈ ਜੀ। ਵੀਰ ਜੀ, ਇਹਦਾ ਮੁੱਲ?
ਜਾਇਜ਼ ਹੀ ਕਰੀਏ,
ਹਾਂਜੀ,
ਕਰ ਲਈਏ 80।
ਕਰਦੇ ਹੋ ਜਾਇਜ਼ ਹੁੰਦਾ ਤੁਹਾਡਾ ਰੇਟ।
80 ਨਹੀਂ ਕਰਨਾ, 75 ਨਹੀਂ ਕਰਨਾ, 70 ਨਹੀਂ ਕਰਨਾ, 2 ਘੱਟ 70,000 ਦੀ ਝੋਟੀ ਦੇਣੀ ਹੈ, 68,000 ਦੀ।
68,000 ਦੀ, ਕੀ ਬਾਤ ਹੈ ਜੀ।
ਬਾਕੀ ਮੌਕੇ ਤੇ ਥੋੜੀ ਬਹੁਤੀ ਛੋਟ ਹੋਏਗੀ, ਕੋਈ ਜ਼ਿਆਦੀ ਗੱਲ ਨਹੀਂ, ਜੋ ਰੇਟ ਜਾਇਜ਼ ਹੀ ਹੈ।
ਆ ਬਾਕੀ ਸਾਰਾ ਸਿਆਲ ਕੋ ਚੋਕੇ ਵੀਰਾ ਵੀ ਵੇਚ ਸਕਦਾ, ਮਗਰ ਵੀ ਕੱਟੀ ਆ।
ਹਾਂ, ਮਗਰ ਵੀ ਕੱਟੀ ਹੈ।
ਤਾਂ ਵੇਖੋ ਵੀਰਿਓ, ਰੇਟ ਜਾਇਜ਼ ਆ, 68,000 ਦੀ ਹੋ ਜੂਗੀ।
68,000 ਦੀ
ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਚੰਗੀ ਝੋਟੀ ਆ ਗਈ ਆ। ਵੇਖੋ, ਕੀ ਬਾਤ ਹੈ ਜੀ, 68,000 ਦੀ ਸਿਰਫ, ਮਗਰ ਵੀ ਕੱਟੀ।
68,000, ਮਗਰ ਵੀ ਕੱਟੀ।
ਠੀਕ ਹੈ ਜੀ, ਵੱਡੀ ਝੋਟੀ ਆ ਗਈ ਇਹ ਵੀ,
ਕੁਲਜਿੰਦਰ, ਦੂਜੇ ਸੂਏ ਝੋਟੀ ਸੂਈ, 10 ਕਿਲੋ ਤਿਆਰ ਦੁੱਧ, ਬਿਲਕੁਲ ਰੂਹ ਵਾਂਗੂ ਪੋਲੀ, ਠੰਡੀ ਧੀਰੀ, ਇਹ ਨਾ ਵੀ ਕਹੇ।
10 ਕਿਲੋ ਦੁੱਧ ਤਿਆਰ ਆ। ਕੀ ਬਾਤ ਹੈ, ਸੀਲ ਬਹੁਤ ਆ, ਮੋਟੀ ਧਾਰ। ਵੇਖੋ ਵੀਰਿਓ,
ਇਹ ਸੂਈ ਆ ਤਾਜੀ ਔਰ ਉਹਦਾ ਕਟਾ ਵੇਲੋ, ਏਡੀਆਂ ਠੰਡੀਆਂ ਝੋਟੀਆਂ ਵਾ ਇਹ ਇਸ ਤਰ੍ਹਾਂ ਹੀ
ਬਹੁਤ ਚੰਗੀ ਝੋਟੀ ਆ, ਵੱਡੀ ਝੋਟੀ ਆ। ਕੱਟਾ ਕਿਹੜਾ ਆ ਗਿਆ ਵੀਰ ਜੀ ਇਹਦਾ?
ਕਟਾ ਆ
ਠੀਕ ਹੈ ਜੀ।
ਕੋਈ ਖਾਲੀ ਘਾਹ
ਵੇਖੋ ਵੀਰੇ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਤਾਂ ਚੈੱਕ ਕਰ ਲਓ ਲੇਵਾ ਲੂਵਾ। ਬੱਚਾ ਕਿਹੜਾ ਗਿਆ ਜੀ?
ਆਹ ਕਟਾ।
ਆ ਜਿਹੜਾ ਆ ਗਿਆ, ਠੀਕ ਹੈ ਜੀ।
ਹਾਂਜੀ, ਦੇਖਦੀ ਅੰਦਰੋਂ ਵੀਡੀਓ, ਅੰਦਰੋਂ ਦੇਖਦੀ।
ਲੈ, ਬਹੁਤ ਚੰਗੀ ਝੋਟੀ ਹੈ ਜੀ। ਹਾਂਜੀ, ਬਹੁਤ ਚੰਗੀ ਝੋਟੀ ਹੈ। ਵੇਖੋ ਵੀਰੇ, ਚੈੱਕ ਕਰ ਲਿਓ ਫੇਸ ਕੁਆਲਿਟੀ ਝੋਟੀ ਦੀ, ਕੱਦ ਕਾਠ।
ਦੇਖੋ, ਐਨੂੰ ਕਰਿਓ ਵੀਰ ਜੀ।
ਮਰ ਜੇ।
ਬੱਚਾ ਕੱਟਾ ਗਿਆ ਹਨਾ ਜੀ?
ਮਗਰ ਕੱਟਾ ਆ ਗਿਆ।
ਠੀਕ ਹੈ, ਵੇਖੋ ਵੀਰੇ, ਐ ਫੁੱਟ ਫੁੱਟ ਪਛਾਣ ਬਣੀ ਆ।
ਐ ਵੇਖੋ ਲੇਵਾ, ਵੇਖੋ ਲੇਵਾ।
ਕੀ ਬਾਤ ਹੈ ਜੀ, ਬਹੁਤ ਸੋਹਣੀ ਝੋਟੀ ਆ। ਕੱਦ ਕਾਠ ਦੀ ਗੱਲ ਕਰੀਏ ਵੀਰੇ, ਉਹ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਚੰਗੀ। ਮੁੱਲ ਜੀ ਇਹਦਾ?
ਵੱਡੀ ਝੋਟੀ, ਰੇਟ ਨਹੀਂ ਇਹਦਾ ਵੀ ਜਾਇਜ਼ ਜੀ ਬਿਲਕੁਲ ਕਰੀਏ।
ਰੇਟ ਜਾਇਜ਼ ਜੀ, ਉੜਦੀਆਂ ਵਾਲਾ ਕਰ ਦੋ।
ਕਰ ਦਈਏ 90, 90 ਨਾ ਕਰੀਏ ਯਾਰ, ਨਿਗਾਹ ਜਿਹਾ ਹੀ ਕਰਨਾ।
ਜਾਇਜ਼ ਜੀ, ਉੜਦੀ ਵਾਲੀਆਂ, ਉੜਦੀਆਂ ਵਾਲਾ।
ਕੋਈ 90 ਨਹੀਂ ਕਰਨਾ, 95 ਨਹੀਂ ਕਰਨਾ, 85 ਨਹੀਂ ਕਰਨਾ, 80 ਨਹੀਂ ਕਰਨਾ, 2 ਘੱਟ 80,000, 78,000।
ਹਾਂਜੀ ਹਾਂਜੀ, 78 ਦੀ। ਬਾਕੀ ਕੋਈ ਫੋਨ ਲਾ ਲੈ।
9 10 ਕਿਲੋ ਤਿਆਰ ਬੋਲਾ ਹੋਏਗਾ।
ਠੀਕ ਹੈ ਜੀ।
ਹਾਂ, ਕਹਿਣ ਵਾਲੀਆਂ ਗੱਲਾਂ ਨਹੀਂ ਆ।
ਤਾਂ ਬਾਕੀ ਤਾਂ ਵੇਖੋ ਵੀਰੇ, 78,000 ਦੀ ਹੋ ਜੂਗੀ, ਬਾਕੀ ਫੋਨ ਲਾ ਲਿਓ ਹਨਾ ਜੀ, ਛੋੜ ਛੱਪਾ ਹੋਰ ਹੋ ਜੂ।
ਫੋਨ ਲਾ ਲਿਓ। ਹਾਂਜੀ ਹਾਂਜੀ।
ਠੀਕ ਹੈ ਜੀ।
ਗਾੜੀ ਆ ਗਈਆਂ ਵੱਡੀਆਂ ਝੋਟੀਆਂ, ਦੋਵੇਂ ਵੱਡੀਆਂ ਝੋਟੀਆਂ ਚੰਗੀਆਂ, ਟੌਪ ਕਲਾਸ।
ਇਹ ਵੀ ਵੱਡੀ ਝੋਟੀ ਆ ਗਈ, ਫੁੱਲ ਕੱਦ ਕਾਠ ਹੈ, ਟੌਪ ਕਲਾਸ ਆ।
ਸੂਈ ਨੂੰ ਕੋਈ ਲਾ ਲੇ 10 ਦਿਨ ਹੋ ਗਏ ਜੋ, 12 ਕਿਲੋ ਨੈਟ ਦੁੱਧ ਤਿਆਰ, 12 ਕਿਲੋ।
ਹਾਂਜੀ, 12 ਕਿਲੋ ਤਿਆਰ ਆ। ਤੋਰੋ ਜੀ। ਤਾਂ ਵੇਖੋ ਵੀਰੇ, 12 ਲੀਟਰ ਦੁੱਧ ਆ, ਵੱਡੀ ਝੋਟੀ ਆ, ਥਣ ਵੀ ਪਿਆਰਾ ਲੱਗਿਆ, ਕੱਦ ਕਾਠ ਬਹੁਤ ਜ਼ਿਆਦਾ ਵੱਡੇ ਕੱਦ ਕਾਠ ਦੀ, ਸਿੰਗਲ ਹੱਡੀ ਆ ਵੀਰਿਓ, ਦੁੱਧ।